ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਰਾੜ ਸਾਹਿਬ।
ਹਾਂਜੀ।
ਦੁਨੀਆ 'ਚ ਕਈ ਧਰਮ ਚੱਲਦੇ ਨੇ।
ਹਾਂਜੀ।
ਉਹਨਾਂ 'ਚੋਂ ਸਿੱਖ ਧਰਮ ਉੱਤਮ ਹੈ।
ਸਭ ਤੋਂ
ਉੱਤਮ ਹੈ, ਤੇ ਇਹਦੇ ਬਾਰੇ ਕੋਈ ਤੁਸੀਂ ਸਾਨੂੰ ਚਾਨਣਾ ਪਾਓ, ਕਿਉਂ ਉੱਤਮ ਹੈ?
ਇਹ ਖਾਲਸਾ ਜੀ ਉੱਤਮ ਬਹੁਤ ਹੈ।
ਜੀ।
ਪਰ ਜੇ ਸਮਝਿਆ ਜਾਵੇ।
ਜੀ।
ਜੇ ਸਮਝ ਨਾ ਜਾਵੇ।
ਜੀ।
ਫੇਰ ਨਹੀਂ।
ਅੱਛਾ ਜੀ।
ਸਿੱਖਾ ਨੇ ਸਿੱਖੀ ਧਰਮ ਨੂੰ ਸਮਝਿਆ ਹੀ ਨਹੀਂ।
ਜੀ।
ਵੀ ਸਿੱਖ ਧਰਮ ਕੀ ਹੈ।
ਕੀ ਹੈ, ਠੀਕ ਹੈ ਜੀ।
ਸਿੱਖਾਂ ਨੇ ਇਕੱਲਾ ਅੰਮ੍ਰਿਤ ਛਕ ਲਿਆ।
ਹਾਂ। ਜੀ।
ਪੰਜੇ ਕਕਾਰ ਪਾ ਲਏ।
ਠੀਕ ਹੈ ਜੀ।
ਪਹਿਰਾਵਾ ਪਾ ਲਿਆ।
ਠੀਕ ਹੈ ਜੀ।
ਉਸੇ ਨੂੰ ਸਿੱਖ ਧਰਮ ਸਮਝ ਕੇ ਬਹਿ ਗਏ।
ਜੀ।
ਕਿਹੜਾ ਜਿਹੜਾ ਆਪਣਾ ਪਹਿਰਾਵਾ ਹੈ,
ਹਾਂਜੀ, ਹਾਂਜੀ।
ਇਹ ਪੰਡਤ ਨਹੀਂ ਹੁੰਦਾ।
ਜੀ।
ਇਹ ਮੌਲਵੀ ਨਹੀਂ ਹੁੰਦਾ।
ਜੀ।
ਇਹ ਸਾਧ ਨਹੀਂ ਹੁੰਦਾ।
ਜੀ।
ਹੁਣ ਸਾਧ ਦਾ ਕੀ ਅਰਥ ਹੈ?
ਜੀ, ਜਿਹਨੇ ਮਨ ਨੂੰ ਸਾਧ ਲਿਆ।
ਜਿਹੜਾ ਮਨ ਨੂੰ ਸਾਧ ਰਿਹਾ ਹੈ, ਉਹ ਸਾਧ ਹੈ।
ਹਾਂ, ਉਹ ਸਾਧ ਹੈ। ਜੀ।
ਆਪਣੇ ਤਨ ਦਾ ਗੁਰੂ ਕੌਣ ਹੈ?
ਜੀ।
ਮਨ ਹੈ।
ਮਨ।
ਮਨ ਜੀਤੈ ਜਗ ਜੀਤ।
ਹਾਂ, ਮਨ ਜੀਤੈ ਜਗ ਜੀਤ, ਠੀਕ ਹੈ ਜੀ।
ਜਿਹਨੇ ਮਨ ਨੂੰ ਜਿੱਤ ਲਿਆ, ਉਹਨੇ ਜੱਗ ਜਿੱਤ ਲਿਆ।
ਹਾਂ। ਜੱਗ ਜਿੱਤ, ਠੀਕ ਹੈ ਜੀ।
ਹੁਣ ਆਪਣਾ ਪਹਿਰਾਵਾ, ਆਪਾਂ ਸਿੱਖੀ ਨੂੰ, ਪਹਿਰਾਵੇ ਨੂੰ ਸਿੱਖੀ ਸਮਝ ਕੇ ਬਹਿ ਗਏ।
ਸਿੱਖੀ ਸਮਝ ਕੇ ਬਹਿ ਗਏ, ਠੀਕ ਹੈ ਜੀ।
ਆਪਾਂ ਪਹਿਰਾਵੇ ਨੂੰ ਸਿੱਖੀ ਸਮਝ ਕੇ ਬਹਿ ਗਏ।
ਜੀ।
ਅੰਮ੍ਰਿਤ ਛਕ ਲਿਆ।
ਜੀ।
ਪੰਜੇ ਕਕਾਰ ਪਾ ਲਏ।
ਠੀਕ ਹੈ ਜੀ।
ਪਰ ਆਪਾਂ ਨੂੰ ਇਹਨਾਂ ਬਾਰੇ ਗਿਆਨ ਨਹੀਂ ਹੈ।
ਗਿਆਨ, ਜੀ।
ਸਾਨੂੰ ਵੀਡੀਓ ਤਾਂ ਪਾਉਣੀ ਪੈਂਦੀ ਹੈ।
ਜੀ।
ਕਈ ਵਾਰੀ ਬੈਠੇ ਹੁੰਦੇ ਨੇ।
ਹਾਂਜੀ। ਹਾਂਜੀ, ਬੰਦੇ।
ਪੰਜੇ ਕਕਾਰ ਪਾਏ ਹੋਏ ਨੇ।
ਜੀ।
ਕਿਰਪਾਨ ਉੱਪਰ ਦੀ ਪਾਈ ਹੁੰਦੀ ਹੈ।
ਹਾਂਜੀ।
ਪਤਾ ਨਾ ਉਹ ਪੂਰਾ ਨੂੰ।
ਜੀ।
ਉਹਨੂੰ ਇਹ ਨਹੀਂ ਪਤਾ ਸਾਡੇ ਕਿਉਂ ਪਵਾਏ ਨੇ।
ਕਿਉਂ ਪਵਾਏ ਨੇ, ਠੀਕ ਹੈ, ਗੁਰੂ ਸਾਹਿਬ ਨੇ।
ਗੁਰੂ ਸਾਹਿਬ ਨੇ ਕਿਉਂ ਪਹਿਨਾਏ ਨੇ?
ਹਾਂਜੀ, ਹਾਂਜੀ।
ਕਿ ਕਿਰਪਾਨ ਕਿਉਂ ਪਵਾਈ ਹੈ?
ਹਾਂਜੀ।
ਪਤਾ ਹੀ ਨਹੀਂ। ਉੱਤੋਂ ਹੀ ਪਾਈ ਫਿਰਦੇ ਨੇ।
ਹਾਂ।
ਫਿਰ ਉਹਨੂੰ ਦੇਖ ਕੇ ਤਰਸ ਆਉਂਦਾ ਹੈ।
ਜੀ।
ਉਹ ਸਾਨੂੰ ਕਿਸੇ ਦੱਸਿਆ ਨਹੀਂ ਵੀ ਜੇ ਪੁੱਛ ਲੈਂਦੇ ਕਿ ਇਹ ਕਿਉਂ ਪਾਈ ਹੈ।
ਕਿਉਂ ਪਾਈ ਹੈ, ਹਾਂਜੀ।
ਉਹ ਕਹਿੰਦੇ ਇਹ ਸਿੱਖ ਦੀ ਨਿਸ਼ਾਨੀ ਹੈ ਇਹ।
ਨਿਸ਼ਾਨੀ, ਅੱਛਾ ਜੀ।
ਉਹ ਕਹਿੰਦੇ ਸਿੱਖ ਦੀ ਨਿਸ਼ਾਨੀ ਹੈ।
ਜੀ।
ਸਿੱਖ ਦੀ ਨਿਸ਼ਾਨੀ ਬਾਬਾ ਜੀ ਪੰਜੇ ਕਕਾਰ ਪਾਈ ਫਿਰਦੇ ਨੇ।
ਜੀ।
ਪਰ ਇਹਨਾਂ ਦੇ ਅਰਥਾਂ ਬਾਰੇ ਨਹੀਂ ਪਤਾ।
ਪਤਾ ਵੀ ਕੀ ਹੈ, ਠੀਕ ਹੈ ਜੀ।
ਨਾ, ਨਾ, ਇਹਦਾ ਅਰਥ।
ਜੀ।
ਇੱਕ ਇੰਦਰ ਸਿੰਘ ਘੱਗਾ ਹੈ।
ਜੀ।
ਪ੍ਰੋਫੈਸਰ ਕਹਿੰਦੇ ਨੇ ਉਹਨੂੰ।
ਹਾਂ, ਹਾਂ, ਹਾਂ।
ਉਹ ਕਹਿੰਦਾ,
ਹਾਂ।
ਜਦੋਂ ਕਿਰਪਾਨ ਗੁਰੂ ਸਾਹਿਬ ਵੇਲੇ ਕਿਰਪਾਨ ਪਹਿਨਦੇ ਤੇ, ਉਦੋਂ ਕਿਰਪਾਨਾਂ ਦੀ, ਨੇਜ਼ਾਂ ਦੀ ਲੋੜ ਸੀ ਲੜਾਈ 'ਚ।
ਜੀ। ਲੋੜ ਸੀ, ਹਾਂ।
ਤੇ ਹੁਣ ਤਾਂ ਜ਼ਮਾਨਾ ਹੈ ਹੀ ਨਹੀਂ ਇਹਦਾ।
ਜੀ।
ਹੁਣ ਜੰਗ ਦੇ ਵਿੱਚ 9 ਇੰਚ ਦੀ ਕਿਰਪਾਨ ਕੀ ਕਰੂਗੀ?
ਜੀ।
ਇਹ ਤਾਂ ਐਵੇਂ ਪਾਈ ਫਿਰਦੇ ਨੇ।
ਜੀ।
ਇਹ ਸਾਡੇ ਪ੍ਰੋਫੈਸਰ ਨੇ।
ਅੱਛਾ ਜੀ, ਅੱਛਾ।
ਦੇਖੋ ਲੋਕਾਂ ਨੂੰ ਕੀ ਸੇਧ ਦੇਣਗੇ।
ਕੀ ਸੇਧ ਦੇਣਗੇ, ਠੀਕ ਹੈ ਜੀ।
ਕਹਿੰਦਾ ਹੁਣ ਮੈਂ ਇਹਨੂੰ ਸੁਣਦਾ ਰਹਿਣਾ।
ਜੀ, ਜੀ।
ਇਹਦਾ ਤਾਂ ਕੀ ਫਾਇਦਾ ਹੈ?
ਅੱਛਾ ਜੀ।
ਪਰ ਇਹਨੂੰ ਇਹ ਨਹੀਂ ਪਤਾ ਹੈ।
ਹਾਂਜੀ, ਹਾਂਜੀ।
ਵੀ ਇਹ ਅਧਿਆਤਮਿਕ ਧਰਮ ਦਾ ਚਿੰਨ੍ਹ ਹੈ।
ਚਿੰਨ੍ਹ ਹੈ। ਜੀ।
ਜਿਹਨੂੰ ਇਹ ਨਹੀਂ ਪਤਾ।
ਕਿਰਪਾਨ।
ਕਿਰਪਾਨ।
ਹਾਂ।
ਕਿਰਪਾਨ ਦਾ ਕੀ ਅਰਥ ਹੈ?
ਹਾਂ।
ਕਰ ਮੈਂ ਹੱਥ, ਪਾਨ ਮੈਨੇ ਪਹਿਨਾਇਆ।
ਹਾਂ। ਹਾਂ।
ਇਹ ਦਇਆ ਦੇ ਧਰਮ ਦਾ ਚਿੰਨ੍ਹ ਹੈ।
ਹਾਂ ਜੀ, ਠੀਕ ਹੈ ਜੀ।
ਜਿਹਨੂੰ ਕਹਿੰਦੇ ਦਇਆ ਬਿਨ ਸਿੱਧ ਕਸਾਈ।
ਹਾਂ ਜੀ, ਹਾਂ ਜੀ, ਠੀਕ ਹੈ ਜੀ।
ਧੌਲ ਧਰਮ ਦਇਆ ਕਾ ਪੂਤ।
ਜੀ।
ਜਿਹੜਾ ਧਰਮ ਹੈ, ਦਇਆ ਹੈ, ਹਾਂ।
ਹਾਂ।
ਇਹ ਧਰਮ ਦੀ ਮਾਂ ਹੈ।
ਮਾਂ ਹੈ, ਠੀਕ ਹੈ ਜੀ।
ਵੀ ਮੇਰਾ ਸਿੱਖ ਦਿਆਲੂ ਹੋਵੇ।
ਦਿਆਲੂ ਹੋਵੇ, ਠੀਕ ਹੈ।
ਧਰਮੀ ਹੋਵੇ।
ਹਾਂ ਜੀ।
ਇਹ ਤਾਂ ਪਵਾਈ ਇਹ।
ਤਾਂ ਪਵਾਈ, ਠੀਕ ਹੈ ਜੀ।
ਹੁਣ ਆਪਾਂ ਕਈ ਵਾਰੀ ਵੀ ਸਿੱਖ ਨੇ, ਹੁਣ ਆਪਾਂ ਕਈ ਵਾਰੀ ਕਹਿੰਦੇ ਹਾਂ ਵੀ ਸਿੱਖ ਜਦੋਂ ਇਸ਼ਨਾਨ ਕਰਦਾ ਹੈ, ਤਾਂ ਜਿਹੜਾ ਆਪਣੀ ਕਿਰਪਾਨ ਹੈ, ਸਿਰ ਨਾਲ ਲਪੇਟ ਕੇ, ਬੰਨ੍ਹ ਕੇ, ਫੇਰ ਇਸ਼ਨਾਨ ਕਰਦਾ ਹੈ।
ਜੀ। ਜੀ। ਹਾਂ ਜੀ। ਹਾਂ, ਹਾਂ ਜੀ। ਠੀਕ ਹੈ ਜੀ।
ਉਹ ਕਿਉਂ ਹੈ ਉਹ?
ਠੀਕ ਹੈ ਜੀ।
ਵੀ ਮੇਰਾ ਸਿੱਖ ਧਰਮ ਦਇਆ ਨਾ ਵਿਸਰੇ, ਧਰਮ ਨਾ ਵਿਸਰੇ।
ਹਾਂ, ਵੀ ਭੁੱਲ ਨਾ ਜਾਵੇ ਕਿਤੇ।
ਭੁੱਲ ਨਾ ਜਾਵੇ।
ਹਾਂ ਜੀ, ਠੀਕ ਹੈ।
ਹਰ ਟਾਈਮ ਯਾਦ ਰੱਖੇ।
ਯਾਦ ਰੱਖੇ। ਹਾਂ ਜੀ, ਹਾਂ।
ਦੁੱਖ ਹੈ, ਸੁੱਖ ਹੈ, ਦਇਆ ਤੇ ਧਰਮ ਨਾ ਵਿਸਰੇ।
ਹਾਂ। ਹਾਂ ਜੀ, ਠੀਕ ਹੈ ਜੀ।
ਇਹ ਦਇਆ ਤੇ ਧਰਮ ਦਾ ਚਿੰਨ੍ਹ ਹੈ।
ਚਿੰਨ੍ਹ, ਠੀਕ ਹੈ ਜੀ।
ਇਹ ਲੜਾਈ ਵਾਸਤੇ ਨਹੀਂ ਪਾਇਆ।
ਠੀਕ ਹੈ ਜੀ, ਠੀਕ ਹੈ।
ਹੁਣ ਕੰਘਾ, ਕੰਘਾ ਹੈ।
ਹਾਂ ਜੀ, ਹਾਂ ਜੀ।
ਹੁਣ ਕਈ ਤੋਂ ਪੁੱਛਿਆ, ਇੱਕ ਕਹਿੰਦਾ ਕਿ ਜੀ ਕੰਘਾ ਬਿਰਧ ਕੇਸ ਕੱਢਣ ਵਾਸਤੇ ਹੈ।
ਹਾਂ ਜੀ। ਅੱਛਾ, ਠੀਕ ਹੈ ਜੀ।
ਵੀ ਜਦੋਂ ਕੇਸ ਬਿਰਧ ਹੋ ਜਾਂਦੇ ਨੇ, ਕੱਢਣ ਵਾਸਤੇ ਹੈ।
ਉਹ ਠੀਕ ਹੈ ਜੀ।
ਜੇ ਉਹਨੂੰ ਕੋਈ ਪੁੱਛੇ, ਜੇ ਇਕੱਲੇ ਕੋਈ ਕੇਸ, ਬਿਰਧ ਕੇਸ ਕੱਢਣ ਵਾਸਤੇ, ਫੇਰ ਤਾਂ ਲੱਕੜ ਦਾ ਕੰਘਾ ਲਓ ਜਾਂ ਕੁਛ ਲਓ, ਜੇਬ 'ਚ ਪਾ ਲਓ।
ਹਾਂ ਜੀ, ਠੀਕ ਹੈ। ਜੇਬ 'ਚ ਵੀ ਪਾ ਲਓ।
ਜੇਬ 'ਚ ਪਾ ਲਓ।
ਕਈ ਮੇਰੇ ਵਰਗੇ ਇੱਥੇ ਗਾਤਰੇ ਵਾਲੀ ਕਿਰਪਾਨ ਵਾਲੀ ਬੰਨ੍ਹੀ ਫਿਰਦੇ ਹੁੰਦੇ ਨੇ, ਦੇਖੇ ਨੇ ਜੀ।
ਕਿਰਪਾਨ ਜੀ ਪਾਇਆ ਫਿਰਦੇ ਨੇ। ਹਾਂ, ਹਾਂ।
ਗਾਤਰੇ ਵਾਲੀ ਸਿਰ 'ਚ ਟੰਗਣ ਦੀ ਬਜਾਏ ਨਾ, ਗਾਤਰੇ ਵਾਲੀ ਕਿਰਪਾਨ ਵਾਲੀ ਬੰਨ੍ਹੀ ਫਿਰਦੇ ਹੁੰਦੇ ਨੇ। ਹਾਂ।
ਪਰ ਇਹ ਸਿਰ 'ਚ ਫਿਰ ਟੰਗਾਉਣ ਦਾ ਕੀ ਮਕਸਦ ਹੈ ਬਾਬਾ?
ਹਾਂ, ਠੀਕ ਹੈ ਜੀ।
ਜਦੋਂ ਗੁਰੂ ਕਾ ਸਿੱਖ ਦੇਹਧਾਰੀ ਮੂਹਰੇ, ਉਹਨੂੰ ਗੁਰੂ ਮੰਨੂਗਾ, ਪੈਰਾਂ 'ਚ ਸਿਰ ਨਵਾਊਗਾ।
ਹਾਂ ਜੀ। ਸਿਰ ਨਵਾਊ। ਨਵਾਊ, ਠੀਕ ਹੈ ਜੀ।
ਪਹਿਲਾਂ ਕੰਘੀ ਜਾਊ ਨਾ ਮੂਹਰੇ।
ਕੰਘਾ, ਹਾਂ, ਕੰਘਾ।
ਕੰਘਾ ਸਿਰ ਹੈ।
ਉਹ ਯਾਦ ਕਰਾਊ।
ਉੱਥੇ ਰੋਕਦਾ ਹੈ।
ਠੀਕ ਹੈ ਜੀ।
ਵੀ ਤੂੰ ਗੁਰੂ ਦਾ ਸਿੱਖ ਹੈ।
ਹਾਂ, ਗੁਰੂ ਦਾ।
ਇਹ ਤੇਰਾ ਕਰਮ ਨਹੀਂ।
ਇਹ ਤੇਰਾ ਕਰਮ ਨਹੀਂ, ਠੀਕ ਹੈ ਜੀ।
ਤੇਰਾ ਕਰਮ ਹੈ ਸ਼ਬਦ ਮੂਹਰੇ ਸਿਰ ਨਵਾਉਣਾ।
ਸਿਰ ਨਵਾਉਣਾ, ਠੀਕ ਹੈ ਜੀ।
ਦੇਹਧਾਰੀ ਆਪਣਾ ਗੁਰੂ ਹੈ।
ਠੀਕ ਹੈ ਜੀ।
ਆਪਣਾ ਗੁਰੂ ਕੌਣ ਹੈ?
ਹਾਂ।
ਸ਼ਬਦ ਗੁਰੂ।
ਸ਼ਬਦ ਗੁਰੂ ਸੁਰਤ ਧੁਨ ਚੇਲਾ।
ਸੁਰਤ ਚੇਲਾ।
ਜੀ।
ਜਦੋਂ ਗੁਰੂ ਸਾਹਿਬ ਸੁਮੇਰ ਭਗਤ ਪਰਬਤ ਤੇ ਸਿੱਧਾਂ ਜਾ ਕੇ ਮਿਲੇ
ਗਏ, ਜੀ।
ਤਾਂ ਸਿੱਧਾਂ ਨੇ ਗੁਰੂ ਸਾਹਿਬ ਨੂੰ ਜਿੱਤਣ ਵਾਸਤੇ ਅੱਗ ਦਾ ਮੀਂਹ ਵਰਸਾਇਆ, ਕਰਾਮਾਤਾਂ ਦਿਖਾਉਣੇ ਸ਼ੁਰੂ ਕਰਤੀਆਂ।
ਕਰਾਮਾਤਾਂ, ਠੀਕ ਹੈ ਜੀ। ਬਹੁਤ ਕਰਾਮਾਤਾਂ ਦਿਖਾਈਆਂ।
ਜਦੋਂ ਗੁਰੂ ਸਾਹਿਬ ਜਿੱਤੇ ਨਾ ਗਏ,
ਹਾਂ, ਹਾਂ, ਹਾਂ।
ਤਾਂ ਥੱਕ ਹਾਰ ਕੇ ਸਿੱਧਾਂ ਨੇ ਗੁਰੂ ਨਾਨਕ ਦੇਵ ਦੇ ਚਰਨਾਂ 'ਚ
ਹਾਂ ਜੀ, ਹਾਂ ਜੀ। ਹਾਂ, ਨਮਸਕਾਰ ਕਰੀ।
ਨਮਸਕਾਰ ਕਰੀ।
ਠੀਕ ਹੈ ਜੀ।
ਕਿ ਤੁਸੀਂ ਅੱਜ ਤੁਹਾਡੇ ਗੁਰੂ ਹੋ।
ਹਾਂ, ਗੁਰੂ ਹੋ, ਠੀਕ ਹੈ।
ਫਿਰ ਗੁਰੂ ਨਾਨਕ ਸਾਹਿਬ ਨੇ ਪੁੱਛਿਆ ਜੀ, ਭਾਈ, ਪਹਿਲਾਂ ਤੁਸੀਂ ਕਿਹਨੂੰ ਗੁਰੂ ਮੰਨਦੇ ਹੋ?
ਹਾਂ। ਹਾਂ, ਹਾਂ।
ਕਹਿੰਦਾ ਮਛੰਦਰਨਾਥ ਨੂੰ।
ਹਾਂ ਜੀ, ਹਾਂ।
ਉਦੋਂ ਬਾਅਦ ਕਹਿੰਦਾ ਗੋਰਖਨਾਥ ਨੂੰ।
ਹਾਂ। ਗੋਰਖਨਾਥ ਨੂੰ, ਹਾਂ।
ਹੁਣ ਤੁਸੀਂ ਕਿਹਨੂੰ ਗੁਰੂ ਮੰਨਦੇ ਹੋ?
ਹਾਂ ਜੀ, ਹਾਂ।
ਕਹਿੰਦਾ ਤੁਹਾਨੂੰ।
ਹਾਂ, ਹਾਂ।
ਕਹਿੰਦਾ ਨਾ, ਇਹ ਨਹੀਂ।
ਦੇਹ ਤਾਂ ਵਿਗਸਣਹਾਰ ਹੈ।
ਹਾਂ, ਇਹ ਤਾਂ
ਮਰਨ ਜੰਮਣ ਦੇ ਅਧੀਨ ਹੈ।
ਜੋ ਉਪਜਿਓ ਸੋ ਵਿਨਸਹਿ, ਪਰੋ ਆਜ ਕੇ ਕਾਲ। ਜਿਹੜਾ ਬੰਦਾ ਪੈਦਾ ਹੋਇਆ, ਉਹਨੇ ਤਾਂ ਮਰਨਾ ਹੀ ਮਰਨਾ ਇੱਕ ਦਿਨ।
ਫਿਰ ਕਹੇ ਕਿਹਨੂੰ ਅਸੀਂ ਗੁਰੂ ਮੰਨੀਏ?
ਹਾਂ, ਅਟੱਲ ਹੈ, ਅਟੱਲ ਹੈ ਜਿਹੜਾ, ਉਹਨੂੰ ਮੰਨੋ।
ਹਾਂ, ਉੱਥੇ ਹੈ ਵੀ ਦੂਜਾ ਕਾਹੇ ਸਿਮਰੀਐ ਜੋ ਤਿਸ ਜੰਮੇ ਮਰਿ ਜਾਏ।
ਹਾਂ।
ਨਾਨਕ ਏਕੋ
ਏਕੋ ਸਿਮਰੋ ਨਾਨਕਾ, ਜੋ ਜਲ ਥਲ ਹਾਂ।
ਜਲ ਥਲ ਸਮਾਏ। ਉਹ ਕਹਿੰਦੇ ਇਹ ਕੀ ਹੁੰਦਾ ਹੈ? ਉਹ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ।
ਹਾਂ ਜੀ, ਹਾਂ।
ਵੀ ਤੂੰ ਸ਼ਬਦ ਦੇ ਲੜ ਲੱਗੋ, ਦੇਹਧਾਰੀ।
ਦੇਹਧਾਰੀ ਦੇ ਲੜ ਨਾ ਲੱਗੋ।
ਆਪਣੇ ਸਿੱਖ ਨੂੰ ਹੁਕਮ ਹੈ ਇਹ।
ਹੁਕਮ, ਠੀਕ ਹੈ ਜੀ।
ਵੀ ਦੇਹਧਾਰੀ ਗੁਰੂ ਨਹੀਂ ਹੈ।
ਗੁਰੂ ਨਹੀਂ ਹੈ, ਹਾਂ।
ਸ਼ਬਦ ਗੁਰੂ ਹੈ।
ਸ਼ਬਦ ਗੁਰੂ ਹੈ, ਠੀਕ ਹੈ।
ਇਹ ਤਾਂ ਕੰਘਾ ਉੱਥੇ ਰੋਕਦਾ ਹੈ।
ਰੋਕਦਾ ਵੀ ਤੂੰ ਇਹ ਦੇਹਧਾਰੀ ਦੇ ਚਰਨੀਂ ਹੱਥ ਨਾ ਲਾ।
ਹਾਂ, ਇਹ ਤੇਰਾ ਕਰਮ, ਤੂੰ ਤਾਂ ਗੁਰੂ ਕਾ ਸਿੱਖ ਹੈ।
ਹਾਂ, ਠੀਕ ਹੈ ਜੀ।
ਫੇਰ ਆ ਗਿਆ ਆਪਣੇ ਕੇਸ।
ਜੀ।
ਕੇਸਾਂ ਬਾਰੇ ਕੋਈ ਗਿਆਨ ਨਹੀਂ।
ਕੋਈ ਗਿਆਨ ਨਹੀਂ, ਠੀਕ ਹੈ ਜੀ।
ਇੱਕ ਨੂੰ ਪੁੱਛਿਆ, ਭਾਈ ਕੇਸ ਕਿਉਂ ਰਖਾਏ ਨੇ?
ਜੀ।
ਕਹਿੰਦਾ ਸਿਰ ਠੰਡਾ ਰਹਿੰਦਾ ਹੈ।
ਅੱਛਾ ਜੀ, ਵਾਹਿਗੁਰੂ।
ਲੱਗਦਾ ਕੁਦਰਤ।
ਹਾਂ, ਹਾਂ।
ਪਤਾ ਹੀ ਗਿਆਨ ਹੀ ਨਹੀਂ।
ਜੀ।
ਹੁਣ ਜਿਹੜੇ ਅੰਮ੍ਰਿਤ ਛਕਾਉਂਦੇ ਨੇ, ਜੇ ਇਹ ਉਹਨਾਂ ਨੂੰ ਗਿਆਨ ਦੇਣ, ਹਾਂਜੀ, ਅੰਮ੍ਰਿਤ ਛਕਣ ਵਾਲਿਆਂ ਨੂੰ, ਤਾਂ ਉਹਨੂੰ ਗਿਆਨ ਆਵੇ।
ਹਾਂਜੀ, ਹਾਂਜੀ। ਹਾਂ, ਹਾਂ, ਹਾਂ। ਆਵੇ, ਠੀਕ ਹੈ।
ਉਹ ਤਾਂ ਆਪ ਹੀ ਗਿਆਨ ਨਹੀਂ।
ਠੀਕ ਹੈ ਜੀ, ਠੀਕ ਹੈ।
ਕਿਸੇ ਨੂੰ ਗਿਆਨ ਨਹੀਂ।
ਠੀਕ ਹੈ ਜੀ, ਠੀਕ ਹੈ।
ਹੁਣ ਕੇਸ ਨੇ।
ਹਾਂਜੀ, ਹਾਂ।
ਗੁਰੂ ਸਾਹਿਬ ਨੇ ਕਿਉਂ ਰਖਾਏ ਨੇ ਆਪਣੇ?
ਜੀ।
ਗੁਰੂ ਸਾਹਿਬ ਨੇ ਕੇਸ ਤਾਂ ਰਖਾਏ ਨੇ ਆਪਣੇ।
ਹਾਂਜੀ, ਹਾਂਜੀ।
ਵੀ ਭਾਈ, ਮੇਰਾ ਸਿੱਖ ਝੂਠ ਨਹੀਂ ਬੋਲੂ।
ਹਾਂਜੀ। ਝੂਠ ਨਹੀਂ ਬੋਲੂ, ਠੀਕ ਹੈ ਜੀ।
ਆਪਾਂ ਕਹਿੰਦੇ ਨਹੀਂ, ਤੇਰੇ ਮੂੰਹ ਤੇ ਦਾੜ੍ਹੀ ਹੈ, ਝੂਠ।
ਹਾਂ। ਝੂਠ, ਹਾਂ। ਤੇ ਦਾੜ੍ਹੀ ਹੈ, ਕਿਉਂ ਉਹ ਇਹਦੀ ਲਾਜ ਰੱਖ।
ਇਹ ਲਾਜ ਰੱਖ।
ਠੀਕ ਹੈ ਜੀ, ਠੀਕ ਹੈ।
ਦਾੜ੍ਹੀ ਤੇਰੇ ਮੂੰਹ ਤੇ ਹੈ, ਹਾਂਜੀ, ਤੂੰ ਗੁਰੂ ਦਾ ਸਿੱਖ ਹੈ।
ਹਾਂ, ਹਾਂ, ਹਾਂ।
ਆਪਾਂ ਜੱਜ ਮੂਹਰੇ ਜਾ ਕੇ ਕੋਈ ਬਿਆਨ, ਝੂਠਾ ਮੂਠਾ ਬਿਆਨ ਦਿੰਦੇ ਹਾਂ ਕੋਈ।
ਹਾਂ, ਹਾਂਜੀ, ਹਾਂ।
ਲਾਲਚ ਲੈ ਕੇ।
ਹਾਂਜੀ, ਹਾਂਜੀ।
ਜੱਜ ਕਹਿੰਦਾ ਨਹੀਂ ਆਪਾਂ ਨੂੰ?
ਹਾਂ, ਕਹਿੰਦਾ ਜੀ ਉਹ।
ਤੂੰ ਗੁਰੂ ਦਾ ਸਿੱਖ ਹੈ।
ਹਾਂ, ਹਾਂ।
ਸੋਚ ਸਮਝ ਕੇ।
ਵੀ ਸੱਚ ਸੱਚ ਬੋਲੀਂ।
ਹਾਂ, ਵੀ ਤੂੰ ਆਪਦੇ ਗੁਰੂ ਨੂੰ ਮੰਨਦਾ ਹੈ?
ਹਾਂ, ਮੰਨ ਕੇ ਸੱਚ ਸੱਚ ਬੋਲੀਂ।
ਤੂੰ ਆਪਦੇ ਗੁਰੂ ਦਾ ਸਿੱਖ ਹੈ।
ਹਾਂਜੀ, ਹਾਂਜੀ।
ਉਹਦੇ ਗੁਰੂ ਨੂੰ ਮੰਨਦਾ ਹੈ, ਜੋ ਤੈਨੂੰ ਅਮਾਨ ਹੈ ਤੈਨੂੰ।
ਹਾਂਜੀ, ਹਾਂ।
ਆਪਣਾ ਅਮਾਨ ਹੈ।
ਹਾਂ, ਹਾਂ।
ਫਿਰ ਤੂੰ ਝੂਠ ਨਾ ਬੋਲੀਂ।
ਝੂਠ ਨਾ ਬੋਲੀਂ, ਸੱਚ ਸੱਚ ਬੋਲੀਂ।
ਉੱਥੇ ਕਹਿੰਦਾ ਦਾੜ੍ਹੀ।
ਹਾਂਜੀ, ਹਾਂ।
ਕੇਸ, ਤੂੰ ਗੁਰੂ ਕਾ ਸਿੱਖ ਹੈ।
ਹਾਂ, ਝੂਠ ਨਹੀਂ ਬੋਲਣਾ।
ਝੂਠ ਨਹੀਂ ਬੋਲਣਾ।
ਠੀਕ ਹੈ ਜੀ, ਠੀਕ ਹੈ।
ਆਹ ਅਰਥ ਨੇ।
ਹਾਂ, ਹਾਂ, ਠੀਕ ਹੈ।
ਫਿਰ ਕਛਹਿਰਾ ਆ ਗਿਆ।
ਠੀਕ ਹੈ ਜੀ।
ਉਹ ਕਛਹਿਰਾ ਕੀ ਹੈ? ਜਾਦਾ।
ਜਾਤ, ਹਾਂ, ਜਾਤ।
ਜਾਤ ਦਾ ਪ੍ਰਤੀਕ ਹੈ।
ਹਾਂ, ਹਾਂ, ਠੀਕ ਹੈ ਜੀ।
ਹੁਣ ਕਛਹਿਰਾ ਕੀ ਹੈ?
ਹਾਂ, ਹਾਂ।
ਜਦੋਂ ਆਪਾਂ ਕੋਈ ਕਰਮ ਕਰਨ ਜਾਵਾਂਗੇ, ਤਾਂ ਆਪਾਂ ਜੇ ਕਛਹਿਰੇ ਨੂੰ ਹੱਥ ਪਾਵਾਂਗੇ, ਇਹ ਯਾਦ ਕਰਾਉਂਦਾ ਹੈ।
ਹਾਂ, ਹਾਂ, ਹਾਂ। ਹਾਂ, ਹਾਂ। ਯਾਦ ਕਰਾਊਗਾ, ਠੀਕ ਹੈ।
ਭਾਈ ਜੋਗੇ ਨੂੰ ਕੀ ਯਾਦ ਕਰਾਇਆ?
ਹਾਂ, ਹਾਂਜੀ, ਹਾਂ।
ਤੂੰ ਭਾਈ ਕੌਣ ਹੈ?
ਕੌਣ ਹੈ ਤਾਂ ਭਾਈ ਤੂੰ?
ਕਹਿੰਦਾ ਮੈਂ ਗੁਰੂ ਕਾ ਸਿੱਖ ਹਾਂ।
ਹਾਂ, ਹਾਂ, ਬਸ।
ਇੰਨੀ ਕਹਿਆ।
ਨਹੀਂ ਕਹਿਆ, ਹਾਂ, ਠੀਕ ਹੈ।
ਤਾਂ ਜੋਗਾ ਥੱਲੇ ਉਤਰਿਆ।
ਥੱਲੇ ਉਤਰਿਆ। ਠੀਕ ਹੈ ਜੀ।
ਯਾਦ ਹੀ ਕਰਾਇਆ, ਕੋਈ ਡਾਂਗ ਤਾਂ ਨਹੀਂ ਮਾਰੀ।
ਯਾਦ ਹੀ ਕਰਾਇਆ, ਹਾਂ ਜੀ।
ਉੱਥੇ ਕਹੇ, ਏਕਾ ਨਾਰੀ ਸਦਾ ਜਤੀ।
ਹਾਂ, ਪਰ ਨਾਰੀ ਧੀ ਭੈਣ ਮਖਾਨੈ।
ਪਰ ਨਾਰੀ ਧੀ ਭੈਣ ਮਖਾਨੈ।
ਹਾਂ, ਹਾਂ।
ਉੱਥੇ ਯਾਦ ਕਰਾਉਂਦਾ ਹੈ।
ਠੀਕ ਹੈ ਜੀ, ਠੀਕ ਹੈ।
ਸਿੱਖਾ।
ਠੀਕ ਹੈ। ਹਾਂ, ਵੀ ਤੇਰਾ ਇਹ ਕਰਮ ਨਹੀਂ ਹੈ।
ਇਹ ਕਰਮ ਨਹੀਂ ਹੈ।
ਠੀਕ ਹੈ ਜੀ, ਠੀਕ ਹੈ।
ਏਕੋ ਨਾਰੀ ਸਦਾ ਜਤੀ।
ਹਾਂ ਜੀ। ਰਾਮਚੰਦਰ ਨੇ ਵੀ ਹਨੂਮਾਨ ਨੂੰ ਕੱਛਾ ਹੀ ਦਿੱਤਾ।
ਹਾਂ ਜੀ।
ਸਮਝ ਲਓ ਨਾ।
ਹਾਂ ਜੀ।
ਹਿੰਦੂ ਧਰਮ 'ਚ ਵੀ ਇਹਦੀ ਉਹ ਹੈਗੀ ਹੈ।
ਹਾਂ, ਹਾਂ।
ਕੱਛਾ ਦਿੱਤਾ ਉਹਨੂੰ।
ਕੱਛਾ ਜਦ ਹੀ ਨਹੀਂ।
ਹਾਂ, ਹਾਂ। ਉਦੋਂ ਖੁਸ਼ ਹੋਇਆ ਜਦੋਂ ਰਾਮਚੰਦਰ ਉਹ ਸੰਜੀਵਨੀ ਬੂਟੀ ਲਿਆ ਕੇ ਦਿੱਤੀ, ਉਹਦਾ ਭਾਈ ਜਿਉਂਦਾ ਹੋ ਗਿਆ।
ਹਾਂ।
ਸਮਝ ਲਓ, ਉਹਨੇ ਖੁਸ਼ ਹੋ ਕੇ ਉਹ ਤੋਂ ਮਤਲਬ ਉਹਨੂੰ ਉਹ ਦਿੱਤਾ ਫਿਰ।
ਹਾਂ, ਜਦ ਜਦ ਉਹ ਕੱਛਾ
ਹਾਂ, ਕੱਛਾ ਦਿੱਤਾ। ਜਤੀ, ਵੀ ਤੂੰ ਜਤੀ ਰਹੀਂ, ਤਾਂ ਹੀ ਹਨੂਮਾਨ ਨੂੰ ਜਤੀ ਕਹਿੰਦੇ ਨੇ।
ਅਸੀਂ ਕਿਸੇ ਪਾਸੇ ਵਗ ਗਏ ਗੁਰਦੁਆਰਾ ਸਾਹਿਬ।
ਹਾਂ, ਹਾਂ।
ਉੱਥੇ ਸਾਰੇ ਵਿਹੰਗਮ ਤੇ।
ਜੀ।
ਕਥਾ ਤਾਂ ਲੰਮੀ ਹੋ ਜੂ ਇਹ।
ਹਾਂਜੀ, ਹਾਂਜੀ।
ਅਸੀਂ ਉਹਨੂੰ ਪੁੱਛਿਆ।
ਹਾਂ।
ਜਾ ਕੇ ਬਹਿ ਗਏ।
ਜੀ।
ਉਹ ਪਿੰਡ ਦਾ ਸਾਡਾ ਕਣਕਵਾਲ ਦਾ ਸਾਡੇ ਨਾਲ ਸੀ ਬੰਦਾ।
ਜੀ।
ਜਾ ਕੇ ਬਹਿ ਗਏ ਗੁਰਦੁਆਰਾ ਸਾਹਿਬ। ਉਹ ਸਾਡੇ ਕੋਲੇ ਬਹਿ ਗਏ।
ਜੀ।
ਉਹ ਮੈਨੂੰ ਕਹਿੰਦਾ ਵੀ ਇਹ ਸਾਰੇ ਵਿਹੰਗਮ ਨੇ, ਇਹਨੇ ਵਿਆਹ ਨਹੀਂ ਕਰਾਇਆ। ਮੈਂ ਕਿਹਾ ਸੁਣਿਆ ਵੀ ਨਹੀਂ ਤੇ।
ਅੱਛਾ ਜੀ, ਅੱਛਾ।
ਮੈਂ ਸੁਣਿਆ ਨਹੀਂ ਪਿਆ। ਇਹਨੇ ਵਿਆਹ ਨਹੀਂ ਕਰਾਇਆ ਇਹਨਾਂ ਨੇ।
ਵਿਆਹ ਨਹੀਂ ਕਰਾਇਆ, ਠੀਕ ਹੈ ਜੀ।
ਫਿਰ ਮੈਂ ਕਿਹਾ ਵੀ ਵਿਆਹ ਕਿਉਂ ਨਹੀਂ ਕਰਾਉਣਾ?
ਹਾਂ, ਵਿਆਹ ਤੋਂ ਹਾਂ, ਹਾਂ।
ਇਹ ਕੀ ਚੱਕਰ ਹੈ? ਉਹਦੇ ਚੇਲੇ ਤੇ ਮੈਂ ਤੁਹਾਡਾ, ਮੈਂ ਕਿਹਾ ਭਈ ਬਾਬਾ ਕਿੱਥੇ ਹੈ?
ਹਾਂ।
ਅਸੀਂ ਮਿਲਣਾ ਹੈ।
ਹਾਂ।
ਕਹਿੰਦਾ ਤਾਂ ਪਾਸੇ ਗਿਆ ਹੈ।
ਹਾਂ।
ਮੈਂ ਫਿਰ ਤੁਸੀਂ ਵਿਆਹ ਕਿਉਂ ਨਹੀਂ ਕਰਾਉਣਾ?
ਕਰਾਉਣਾ, ਹਾਂ, ਦੱਸੋ ਇਹਦਾ ਕਾਰਨ।
ਕਹਿੰਦਾ ਬਾਬੇ ਨੇ ਕਿਹਾ ਵਿਆਹ ਨਹੀਂ ਕਰਾਉਣਾ।
ਹਾਂ।
ਸਿੱਖੀ ਧਰਮ 'ਚ ਵਿਆਹ ਗਲਤ ਹੈ।
ਹਾਂ, ਅੱਛਾ।
ਵੀ ਕਰਾਉਣਾ ਨਹੀਂ।
ਕਰਾਉਣਾ ਨਹੀਂ।
ਮੈਂ ਫਿਰ ਉਹਨੂੰ ਕਿਹਾ ਵੀ ਸਾਡੇ ਦਸੇ ਨੌ ਪਾਤਸ਼ਾਹਾਂ ਨੇ ਵਿਆਹ ਕਰਾਏ ਨੇ।
ਹਾਂ। ਕਰਾਏ ਨੇ, ਹਾਂ।
ਜਿੰਨੇ ਪੀਰ ਨੇ, ਪੈਗੰਬਰ ਨੇ, ਹੋਰ ਨੇ, ਸਭ ਨੇ ਵਿਆਹ ਕਰਾਏ ਨੇ।
ਹਾਂ, ਹਾਂ। ਕਰਾਏ ਨੇ, ਹਾਂ।
ਵੀ ਫੇਰ ਸਾਰੇ ਉਹ ਨਰਕ ਨੂੰ ਚਲੇ ਗਏ।
ਨਰਕ ਨੂੰ ਚਲੇ ਗਏ।
ਉਹ ਸਾਰੇ ਮਾੜਾ ਕੰਮ ਕੀਤਾ।
ਹਾਂ, ਹਾਂ, ਸਾਰੇ ਨਰਕ ਨੂੰ ਵਗ ਗਏ ਉਹ।
ਫੇਰ ਉਹਨੂੰ ਕਿਹਾ ਮੈਂ, ਮੈਂ ਛੇਵੇਂ ਪਾਤਸ਼ਾਹ ਨੇ ਕਿਹਾ ਸੀ, ਇਸਤਰੀ ਇਮਾਨ ਹੈ।
ਹਾਂ ਜੀ, ਹਾਂ। ਇਮਾਨ ਹੈ, ਹਾਂ।
ਪੁੱਤਰ ਨਿਸ਼ਾਨ ਹੈ।
ਨਿਸ਼ਾਨ, ਠੀਕ ਹੈ ਜੀ।
ਮਾਇਆ ਗੁਜਰਾਨ ਹੈ।
ਮਾਇਆ ਗੁਜਰਾਨ ਹੈ।
ਵੀ ਜਿਹਦਾ ਵਿਆਹ ਨਹੀਂ ਹੋਇਆ, ਉਹਦਾ ਇਮਾਨ ਕਿੱਥੇ ਹੈ?
ਇਮਾਨ ਕਿੱਥੇ ਹੈ ਉਹਦਾ? ਠੀਕ ਹੈ ਜੀ।
ਵੱਡੇ ਵੱਡੇ ਦੇਵੀ ਦੇਵਤਿਆਂ ਦਾ, ਇੰਦਰ ਦੇਵਤੇ ਦਾ ਵੀ ਇਮਾਨ ਡੋਲ ਗਿਆ ਜੀ।
ਹਾਂ, ਡੋਲ ਗਿਆ ਸੀ ਜੀ।
ਇੰਦਰ ਇਸਤਰੀ ਅਹਲਿਆ।
ਅਹਲਿਆ ਤੇ।
ਹਾਂ।
ਹਾਂ।
ਉਹਦਾ ਵੀ ਇਮਾਨ ਡੋਲ ਜਾਂਦਾ, ਡੋਲ ਗਿਆ।
ਹਾਂ।
ਵੀ ਤੁਸੀਂ ਕਿਹਦੇ ਵਿਚਾਰੇ ਹੋ, ਤੁਸੀਂ ਕਿਉਂ ਨਹੀਂ ਕਰਾਉਣਾ?
ਹਾਂ।
ਵੀ ਸਾਡੇ ਗੁਰੂ ਵੱਡੇ ਵੱਡੇ ਪੀਰ ਪੈਗੰਬਰ ਬੌਲੇ ਤੇ।
ਹਾਂ।
ਤੁਹਾਡੇ ਕੋਲ ਉਹਨੂੰ ਮਿਲਾਓ ਮੈਨੂੰ, ਕਹਿੰਦੇ ਪਾਸੇ ਗਿਆ ਹੈ।
ਹਾਂ, ਹਾਂ।
ਮੈਂ ਅਸੀਂ ਬੈਠ ਜਾਂਦੇ ਹਾਂ।
ਠੀਕ ਹੈ, ਠੀਕ ਹੈ।
2 ਘੰਟੇ ਉਡੀਕ ਲੈਂਦੇ ਹਾਂ।
ਹਾਂ।
ਆਈਆਂ ਆਈਆਂ ਗੱਲਾਂ ਇਹ ਕਰਦੇ ਫਿਰਦੇ ਨੇ ਵੀ ਸਿੱਖੀ ਧਰਮ ਚਲਾ ਲਓ।
ਜੀ। ਠੀਕ ਹੈ ਜੀ।
ਸਿੱਖੀ ਧਰਮ ਕੀ ਹੈ? ਆਪਾਂ ਉਹਨੂੰ ਮੰਨਦੇ ਹਾਂ ਜਿਹੜਾ ਸ਼ਾਦੀਸ਼ੁਦਾ ਹੋਵੇ।
ਸ਼ਾਦੀਸ਼ੁਦਾ, ਠੀਕ ਹੈ ਜੀ।
ਆਪਦੀ ਕਰਾਮਾਤਾਂ ਨਾ ਦਿਖਾਵੇ।
ਠੀਕ ਹੈ ਜੀ।
ਮੁਸਲਮਾਨ ਦੇ ਵਿੱਚ ਕਿਹਨੂੰ ਪੀਰ ਮੰਨਦੇ ਨੇ? ਜੋ ਸ਼ਾਦੀਸ਼ੁਦਾ ਨਾ ਹੋਵੇ।
ਹਾਂ, ਕਰਾਮਾਤ।
ਕਰਾਮਾਤ ਦਿਖਾਵੇ।
ਦਿਖਾਵੇ, ਠੀਕ ਹੈ ਜੀ। ਇਸਲਾਮ ਧਰਮ ਉਹਨੂੰ ਮੰਨਦਾ ਹੈ।
ਇਸਲਾਮ ਉਹਨੂੰ ਮੰਨਦਾ ਹੈ।
ਪੀਰ ਮੰਨਦੇ ਨੇ ਉਹਨੂੰ।
ਆਪਣੇ ਗੁਰੂ ਸਾਹਿਬ ਨੇ, ਮੈਂ ਹੂੰ ਪਰਮ ਪੁਰਖ ਦਾਸਾ, ਦੇਖਣ ਆਇਓ ਜਗਤ ਤਮਾਸ਼ਾ।
ਹਾਂ, ਠੀਕ ਹੈ ਜੀ, ਠੀਕ ਹੈ।
ਮੈਂ ਤੁਹਾਡੇ ਕਿਉਂ ਵਿਹੰਗਮ ਨੇ?
ਹਾਂ।
ਸਿੱਖ ਧਰਮ ਦੇ ਵਿੱਚ ਸ਼ਾਦੀਸ਼ੁਦਾ ਹੋਣਾ ਜ਼ਰੂਰੀ ਹੈ।
ਜ਼ਰੂਰੀ ਹੈ, ਜ਼ਰੂਰੀ, ਠੀਕ ਹੈ ਜੀ।
ਪਰ ਇੱਕੋ ਨਾਰੀ ਸਦਾ ਸਦਾ ਜਤੀ।
ਹਾਂ, ਏਕੋ ਨਾਰੀ ਜਤੀ ਸਦਾ, ਪਰ ਨਾਰੀ ਧੀ ਭੈਣ ਬਖਾਣੈ।
ਹਾਂ।
ਦੇਖ ਪਰਾਈਆਂ ਚੰਗੀਆਂ, ਮਾਵਾਂ ਧੀਆਂ ਭੈਣਾਂ ਜਾਣੈ।
ਭੈਣਾਂ ਜਾਣੈ।
ਠੀਕ ਹੈ ਜੀ, ਠੀਕ।
ਹੁਣ ਜਿਹੜਾ ਕਛਹਿਰਾ ਹੈ, ਇਹ ਜੱਤ ਦੀ ਨਿਸ਼ਾਨੀ ਹੈ।
ਜੱਤ ਦੀ ਨਿਸ਼ਾਨੀ ਹੈ, ਠੀਕ ਹੈ ਜੀ।
ਸਿੱਖ ਨੇ ਇੱਕ ਨਾਰੀ ਤੇ, ਜਿਹੜੇ ਇੱਕ ਨਾਰੀ ਦੀ
ਹਾਂ, ਹਾਂ, ਆਪਦੀ ਇਸਤਰੀ ਤੇ।
ਆਪਦੀ ਇਸਤਰੀ ਤੇ।
ਠੀਕ ਹੈ, ਠੀਕ ਹੈ।
ਇਮਾਨ ਰੱਖਣਾ।
ਇਮਾਨ, ਠੀਕ ਹੈ ਜੀ।
ਹੁਣ ਗਾਹਾਂ ਆਉਂਦਾ ਕੜਾ।
ਠੀਕ ਹੈ ਜੀ।
ਉਹ ਕੜੇ ਬਾਰੇ, ਇੱਕ ਆਪਣੇ ਚੌਂਤਰੇ ਤੇ, ਜੀ, 24-25 ਸਾਲ ਦਾ, ਹਾਂ, ਨਿਹੰਗ ਬਾਣੇ ਵਿੱਚ ਬੈਠਾ।
ਹਾਂ। ਅੱਛਾ ਜੀ।
ਨੌਜਵਾਨ।
ਹਾਂਜੀ।
ਨਿਹੰਗ ਬੈਠਾ।
ਹਾਂ, ਹਾਂ।
ਉਹਦੇ ਕੜਾ ਪਾਇਆ ਹੋਇਆ ਘੱਟੋ ਘੱਟ ਕੋਈ ਅੱਧਾ ਕਿਲੋ ਦਾ, ਪੌਣੇ ਕਿਲੋ।
ਮੋਟਾ। ਵਾਹਿਗੁਰੂ।
ਕੜਾ ਪਾਇਆ ਐਡਾ ਮੋਟਾ।
ਠੀਕ ਹੈ ਜੀ, ਠੀਕ ਹੈ।
ਮੈंਨੇ ਪੁੱਛਿਆ, ਬਾਬਾ, ਹਾਂ, ਐਡਾ ਮੋਟਾ ਕੜਾ ਪਾਇਆ ਇਹ, ਬਾਹਲੀ ਭਾਰੀ ਜ਼ਿਆਦਾ ਹੈ।
ਹਾਂ, ਹਾਂ। ਹਾਂ, ਹਾਂ।
ਮੈਂ ਇਹ ਕਿਉਂ ਪਾਇਆ? ਕਹਿੰਦਾ, ਭਾਈ, ਤੁਹਾਨੂੰ ਕੀ ਪਤਾ ਇਹਨਾਂ ਬਾਰੇ?
ਹਾਂ।
ਤੁਹਾਨੂੰ ਕੀ ਗਿਆਨ ਹੈ?
ਹਾਂ।
ਮੈਂ ਵੀ ਦੱਸੋ ਸਾਨੂੰ ਕੀ ਗਿਆਨ ਹੈ ਫਿਰ, ਇਹ ਕਿਉਂ ਪਾਇਆ?
ਹਾਂ।
ਕਹਿੰਦਾ, ਜਦੋਂ ਨਾ ਜੰਗ ਦੇ ਮੈਦਾਨ ਦੇ ਵਿੱਚ ਸਾਰੇ ਹਥਿਆਰ ਟੁੱਟ ਜਾਣ, ਡਿੱਗ ਪੈਣ, ਲੈ ਫੇਰ ਕੜਾ ਉਹਦੀ ਸੱਜੀ ਬਾਂਹ ਦੇ ਇੱਥੇ ਹੱਥ ਤੇ ਚਾੜ੍ਹ ਲੈਣਾ।
ਹਾਂ, ਹਾਂ। ਹਾਂ, ਹਾਂ।
ਬੈਰੀ ਦੇ ਨੱਕ ਤੇ ਮਾਰਨਾ।
ਅੱਛਾ, ਅੱਛਾ, ਠੀਕ ਹੈ।
ਉਹ ਹਥਿਆਰ ਵਜੋਂ ਵਰਤੀ ਜਾਂਦੇ ਨੇ ਸੀ।
ਹਾਂ, ਹਾਂ, ਠੀਕ ਹੈ ਜੀ।
ਕੜੇ ਦਾ ਪਤਾ ਹੀ ਨਹੀਂ। ਹੁਣ ਸਿੱਖਾਂ ਨਿਰਵੈਰ ਹੈ।
ਨਿਰਵੈਰ ਹੈ।
ਖਾਲਸਾ ਹੈ।
ਖਾਲਸਾ, ਹਾਂ।
ਮੈਂ ਬਾਬਾ, ਸਿੱਖ ਦਾ ਨਿਰਵੈਰ ਹੈ, ਖਾਲਸਾ ਤੇ ਇਹਨੂੰ ਲੋੜ ਹੀ ਪੈਂਦੀ।
ਹਾਂ।
ਹੁਣ ਕੜੇ ਦਾ ਕੀ ਅਰਥ ਹੈ?
ਜੀ।
ਹੁਣ ਆਪਾਂ ਦੁਕਾਨਦਾਰ ਹਾਂ।
ਹਾਂ।
ਜੋ ਮੈਂ 10 ਨਾਲ ਬਿੰਦੀ ਲਾਊਂਗਾ,
ਹਾਂ, ਹਾਂ।
100 ਬਣਾਤਾ।
ਹਾਂ।
ਜੋ ਦੋ ਬਿੰਦੀਆਂ ਤੇ ਇੱਕ ਹੋਰ 1000 ਬਣੂਗਾ।
1000 ਬਣ ਗਿਆ, ਠੀਕ ਹੈ ਜੀ।
ਆਪਾਂ ਅਬਲਾ ਨੂੰ ਹੱਥ ਪਾਉਂਦੇ ਹਾਂ।
ਹਾਂ।
ਇਹਦਾ ਗਿੱਝਾ ਕੱਟਦੇ ਹਾਂ।
ਹਾਂ।
ਕੁਛ ਕਰਦੇ ਹਾਂ।
ਹਾਂ ਜੀ।
ਤਾਂ ਇਹ ਕੜਾ ਮੂਹਰੇ ਆਉਂਦਾ ਆਪਣਾ।
ਕੜਾ ਮੂਹਰੇ ਆਉਂਦਾ, ਹਾਂ ਜੀ, ਉਸੇ ਸੱਜੇ ਹੱਥ ਨਾਲ ਹੀ ਕਰਦੇ ਹਾਂ।
ਕਰਦੇ ਹਾਂ।
ਹਾਂ ਜੀ।
ਉੱਥੇ ਕੀ ਕਹਿੰਦਾ ਹੈ? ਵੀ ਤੇਰਾ ਕਰਮ ਨਹੀਂ ਹੈ।
ਇਹ ਕਰਮ ਨਹੀਂ, ਗੁਰੂ ਸਾਹਿਬ ਦੀ ਨਿਸ਼ਾਨੀ ਮੂਹਰੇ ਆਉਂਦੀ ਹੈ।
ਹਾਂ, ਵੀ ਨਾ ਸਿੱਖਾ, ਬੇਈਮਾਨਾ ਤੇਰਾ ਹੱਕ ਨਹੀਂ।
ਨਾ, ਨਾ, ਹਾਂ, ਠੀਕ ਹੈ।
ਤੇਰਾ ਬੇਈਮਾਨਾ ਹੱਕ ਨਹੀਂ ਤੇਰਾ।
ਹਾਂ।
ਤੂੰ ਬੇਈਮਾਨ ਨਹੀਂ ਹੈ।
ਬੇਈਮਾਨ ਨਹੀਂ ਹੈ ਤੂੰ, ਠੀਕ ਹੈ।
ਇਹ ਬੇਈਮਾਨਾ ਹੱਕ ਨਹੀਂ। ਕੈ ਕਕਾਰ ਹੋ ਗਏ?
ਪੰਜੇ ਹੋ ਗਏ।
ਪੰਜੇ ਹੋ ਗਏ?
ਹਾਂ, ਕੇਸ।
ਕੇਸ।
ਕੜਾ, ਕਿਰਪਾਨ। ਕੇਸ, ਕੜਾ, ਕੰਘਾ, ਕਿਰਪਾਨ।
ਹਾਂ, ਹਾਂ।
ਹੋ ਗਏ, ਕਛਾ, ਕਛਹਿਰਾ।
ਕਛਹਿਰਾ ਹੋ ਗਿਆ।
ਪੰਜੇ ਹੋ ਗਏ ਜੀ।
ਹੁਣ ਜੇ ਆਪਾਂ ਨੂੰ ਇੱਕ ਕਕਾਰ ਨੇ ਪਾਈ ਫਿਰਦੇ ਹਾਂ।
ਹਾਂ ਜੀ, ਹਾਂ।
ਜੇ ਆਪਾਂ ਨੂੰ ਇਹਦੇ ਬਾਰੇ ਗਿਆਨ ਹੈ।
ਗਿਆਨ, ਹਾਂ ਜੀ।
ਵੀ ਗੁਰੂ ਸਾਹਿਬ ਸਾਡੇ ਕਿਉਂ ਪਵਾਏ ਨੇ?
ਕਿਉਂ ਪਵਾਏ ਨੇ?
ਇਹਦਾ ਅਰਥ ਕੀ ਹੈ?
ਹਾਂ।
ਜੇ ਤਾਂ ਉਹਨਾਂ ਦੇ ਅਰਥਾਂ ਬਾਰੇ ਸਮਝਾਂਗੇ ਆਪਾਂ।
ਸਮਝਾਂਗੇ, ਹਾਂ ਜੀ। ਫਿਰ ਤਾਂ ਇਹਦਾ ਪਾਉਣ ਦਾ ਫਾਇਦਾ ਹੈ।
ਸਮਝਣਾ ਜ਼ਰੂਰੀ ਹੈ।
ਹਾਂ, ਠੀਕ ਹੈ ਜੀ।
ਸਮਝ ਕੇ ਫਿਰ ਆਪਣੇ ਮਨ ਤੇ ਲਾਗੂ ਵੀ ਕਰਨਾ ਹੈ।
ਲਾਗੂ ਵੀ ਕਰਨਾ, ਠੀਕ ਹੈ ਜੀ।
ਜੇ ਆਪਣੇ ਮਨ ਤੇ ਲਾਗੂ ਨਹੀਂ ਕਰੇ,
ਫਿਰ ਪਾਉਣ ਦਾ ਕੋਈ ਫਾਇਦਾ ਨਹੀਂ, ਠੀਕ ਹੈ ਜੀ।
ਕੋਈ ਫਾਇਦਾ ਨਹੀਂ। ਕੋਈ ਫਾਇਦਾ ਨਹੀਂ। ਇਹ ਪੰਜੇ ਕਕਾਰਾਂ ਦੀ ਇੱਜ਼ਤ ਕਰੋ।
ਇੱਜ਼ਤ, ਠੀਕ ਹੈ ਜੀ।
ਇਹ ਸੋਚੋ ਕਿਉਂ ਪਵਾਏ ਨੇ।
ਕਿਉਂ ਪਵਾਏ ਨੇ?
ਇਹ ਵੀਡੀਓ 'ਚ ਤਾਂ ਪਾਈ ਹੈ, ਮੈਂ ਬਹੁਤ ਨੂੰ ਦੇਖਦਾ। ਜੀ। ਪਤਾ ਹੈ ਹੀ ਨਹੀਂ।
ਠੀਕ ਹੈ ਜੀ।
ਵੀਡੀਓ ਨੂੰ ਬਹੁਤ ਸ਼ਾਰਟਕਟ ਘੱਟ ਲਿਆ ਕੇ, ਹਾਂਜੀ, ਪੇਸ਼ ਕੀਤਾ ਹੈ।
ਠੀਕ ਹੈ ਜੀ।
ਵੀ ਅੱਜ ਦੀ ਵੀਡੀਓ ਇੰਨੀ ਕੁ।
ਠੀਕ ਹੈ ਜੀ।
ਸਾਡਾ ਫੋਨ ਨੰਬਰ ਹੈ 9463174560। ਜੀ। ਜੇ ਸਾਥੋਂ ਕੋਈ ਬੋਲੇ ਤੋਂ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫੀ ਦੇਣੀ।
ਠੀਕ ਹੈ ਜੀ।
ਸਾਡਾ ਚੈਨਲ ਹੈ brar dharmik channel। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।